ਤੇ
ਇਹਨੂੰ ਠੀਕ ਕਰਾ ਦੇ ਜਾਂ ਜ਼ਹਿਰ ਦਾ ਟੀਕਾ ਲਵਾ ਦੇ।
ਨਹੀਂ, ਜ਼ਹਿਰ ਦਾ ਟੀਕਾ ਨਹੀਂ ਲਵਾਉਣਾ, ਠੀਕ ਕਰਾਉਣਾ।
ਜਿੰਨੇ ਵੀ ਪੇਸ਼ੈਂਟ ਨੇ ਤੇ I think ਇਹ ਰੱਬ ਤੁਹਾਡੇ ਦੇ ਥਰੂ ਕੰਮ ਕਰਾ ਰਿਹਾ, ਜੋ ਵੀ ਕਰਾ ਰਿਹਾ, ਉਹ ਠੀਕ ਇਹਨਾਂ ਨੇ ਹੋ ਹੀ ਜਾਣਾ।
ਸਾਨੂੰ ਦੋ ਹਜ਼ਾਰ ਰੁਪਏ ਦਿੱਤਾ ਸਿਰਫ ਕਿਰਾਇਆ ਪਾਣੀ, ਇਲਾਜ ਦਾ ਸਾਰਾ ਖਰਚਾ ਅਸੀਂ ਹੀ ਕਰਨਾ। ਮਤਲਬ ਰੋਜ਼ ਲੱਖ ਸਵਾ ਲੱਖ ਰੁਪਏ ਦੀ ਦਵਾਈ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੋਕਾਂ ਨੂੰ ਜਾਂਦੀ ਹੈ।
ਗਾਂਹ ਹੋਰ ਇਦਾਂ ਦਾ ਕੰਮ ਕਰਨ ਲਈ ਬਹੁਤ ਮਨ ਕਰੇਗਾ ਮੈਨੂੰ ਲੱਗਦਾ, ਜਿਹੜਾ ਵੀ ਇੱਥੇ ਇੱਕ ਵਾਰੀ ਆਏਗਾ। ਸੋ
ਫਿਰ ਅਸੀਂ ਘਰ ਦੀ ਇਨਕੁਆਇਰੀ ਕਰਦੇ ਹਾਂ ਕਿ ਪੇਸ਼ੈਂਟ ਜੈਨੂਇਨ ਹੈ ਕਿ ਫਰਾਡ ਹੈ, ਕਿੰਨੂੰ ਕਿੰਨੀ ਲੋੜ ਹੈ, ਕਿਹਨੂੰ ਕਿੰਨੀ ਲੋੜ ਹੈ।
ਗਲਤ ਲੱਗਦਾ ਤਾਂ ਤੁਸੀਂ ਵੀ ਗਲਤ ਕੰਮ ਕਰੋ ਇਦਾਂ ਦਾ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਭਾਜੀ? ਸਤਿ ਸ਼੍ਰੀ ਅਕਾਲ ਭਾਜੀ। ਮਾਰਸ਼ਲ ਭਾਜੀ ਕਿੱਥੇ?
ਠੀਕ ਆ।
ਆ ਜਾਓ, ਆ ਜਾਓ, ਆ ਜਾਓ ਬਾਈ, ਬੈਠੋ। ਇੱਥੇ ਬਾਈ ਅਸੀਂ ਰੋਜ਼ ਬੈਠਦੇ ਹਾਂ ਸ਼ਾਮੀ ਲੁਧਿਆਣੇ ਸੱਤ ਤੋਂ ਨੌਂ।
ਅੱਛਾ
ਇਹ ਸਾਰੇ ਸਾਹਮਣੇ ਮੈਡੀਕਲੀ ਪੇਸ਼ੈਂਟਸ ਨੇ ਜਿਹੜੇ ਹੈਲਪ ਲੈਣ ਲਈ ਆਉਂਦੇ ਨੇ।
ਅੱਛਾ
ਇਹ ਸਾਰੇ ਡੋਨਰਸ ਨੇ।
ਅੱਛਾ
ਇਹ ਕਨਈਆ ਜੀ ਲੈ ਕੇ ਆਏ ਨੇ ਆਪਣੇ ਸੇਵਾ ਲਈ, ਉਹ ਸਟੂਡੈਂਟਸ ਨੇ। ਤਾਂ ਇੱਥੇ ਮੈਡੀਕਲੀ ਜਿੰਨੇ ਵੀ ਪੇਸ਼ੈਂਟਸ ਰੋਜ਼ ਸਾਡੇ ਕੋਲ ਅਕ੍ਰੋਸ ਪੰਜਾਬ ਆਉਂਦੇ ਨੇ, ਕਿਸੇ ਨੂੰ ਕੋਈ ਦਵਾਈਆਂ ਦੀ, ਕੋਈ ਆਪਰੇਸ਼ਨ ਦੀ, ਕੋਈ ਇਲਾਜ ਦੀ ਕੋਈ ਵੀ ਲੋੜ ਹੈ, ਫਿਰ ਉਹ ਇੱਕ ਇੱਕ ਕਰਕੇ ਅਸੀਂ ਸਟੱਡੀ ਕਰਦੇ ਹਾਂ, ਲਿਖਦੇ ਹਾਂ ਕਿਹੜੇ ਪੇਸ਼ੈਂਟ ਨੂੰ ਕਿੰਨੀ ਲੋੜ ਹੈ, ਕਿੱਦਾਂ ਸਾਰਾ ਕੀ ਹਿਸਾਬ ਕਿਤਾਬ ਹੈ, ਫਿਰ ਉਹਨਾਂ ਦੀ ਹੈਲਪ ਹੁੰਦੀ ਹੈ। ਤੇ ਪਿਛਲੇ ਦਸ ਸਾਲ ਤੋਂ ਰੈਗੂਲਰਲੀ ਮਹਾਰਾਜ ਜੀ ਸਾਡੇ ਕੋਲ ਸੇਵਾ ਲੈ ਰਹੇ ਨੇ। ਤਕਰੀਬਨ ਸਾਢੇ ਕੁ ਤਿੰਨ ਲੱਖ ਪੇਸ਼ੈਂਟਸ ਦੀ ਹੁਣ ਤੱਕ ਪਰਮਾਤਮਾ ਵਾਹਿਗੁਰੂ ਸਾਡੇ ਕੋਲ ਹੈਲਪ ਲੈ ਚੁੱਕੇ ਨੇ। ਤੇ ਡੇਲੀ ਐਂ ਸੈਟਅਪ ਲੱਗਦਾ ਬਈ, ਮੰਡੇ ਟੂ ਸੰਡੇ ਬਿਨ ਨਾਗਾ।
ਡਾਕਟਰ ਕੋਲ ਭੇਜ ਇਹਨਾਂ ਨੂੰ।
ਅਸੀਂ ਭਾਜੀ ਜਿਵੇਂ ਪਹਿਲਾਂ ਪੇਸ਼ੈਂਟ ਦੀ ਪ੍ਰੋਬਲਮ ਡਾਇਗਨੋਸ ਕਰਦੇ ਹਾਂ। ਬੈਠੋ ਬਾਪੂ, ਲੈ ਆਓ ਨਾਲ ਆਪਣੀ ਬੇਟੀ ਵੀ ਲਿਆਓ। ਜਿਵੇਂ ਹੁਣ ਬਾਪੂ ਜੀ ਨੇ ਐਕਸਰਾ ਦਿਖਾਇਓ ਬਾਪੂ ਜੀ ਦਾ। ਜਿਵੇਂ ਹੁਣ ਇਹਨਾਂ ਦੀ ਬਾਂਹ ਟੁੱਟੀ ਪਈ ਆ, ਹਫਤਾ ਹੋ ਗਿਆ ਇੱਧਰ ਉੱਧਰ ਵਿਚਾਰੇ ਰੁਲ ਰਹੇ ਨੇ, ਕੋਈ ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਬੇਟੀ ਹੈ ਨਾਲ। ਤਾਂ ਹੁਣ ਅੱਜ ਸਾਡੇ ਕੋਲ ਪਹਿਲੀ ਵਾਰੀ ਆਏ ਨੇ, ਹੁਣ ਸਵੇਰੇ ਡਾਕਟਰ ਕੋਲ ਜਾਵਾਂਗੇ। ਜਿਵੇਂ ਹੁਣ ਇਹਨਾਂ ਦੀ ਐਕਸਰੇ ਆਏ ਬਾਂਹ ਦੇ, ਹੁਣ ਇਹਨਾਂ ਦਾ ਟੁੱਟਿਆ ਹੋਇਆ ਬਈ ਗੁੱਟ।
ਓਕੇ।
ਤੇ ਡਾਕਟਰ ਨੇ, ਕਿਸੇ ਡਾਕਟਰ ਨੇ ਪੈਸੇ ਮੰਗੇ ਤੁਹਾਡੇ ਕੋਲ ਆਪਰੇਸ਼ਨ ਦੇ? ਕਿੰਨੇ ਪੈਸੇ ਮੰਗੇ?
ਗੱਲ ਹੀ ਕਰਕੇ ਹਟੇ ਸੀਗੇ ਤੇ ਫਿਰ ਅਸੀਂ ਕਿਸੇ ਨੇ ਸਾਨੂੰ ਇੱਧਰ ਭੇਜਿਆ ਸੀਗਾ, ਉਹਨਾਂ ਕੋਲ ਸੇਸਲ ਦਸ ਵਜੇ ਜਾਂਦੇ ਨੇ।
ਨਹੀਂ, ਇਸ ਤੋਂ ਸਾਡੇ ਕੋਲ ਆਉਣ ਤੋਂ ਪਹਿਲਾਂ ਕਿਸੇ ਡਾਕਟਰ ਨੂੰ ਚੈੱਕ ਕਰਾਇਆ, ਕਿੰਨੇ ਕੁ ਪੈਸੇ?
ਨਹੀਂ, ਦੱਸਿਆ ਹੀ ਨਹੀਂ ਉਹਨਾਂ ਨੇ ਸਾਨੂੰ, ਇੱਧਰ ਭੇਜਤਾ।
ਇਹਨਾਂ ਦਾ ਆਪਰੇਸ਼ਨ ਬਾਈ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਦਾ ਖਰਚਾ। ਤੇ ਜੇ ਡਾਕਟਰ ਨੇ ਚਾਲੀ ਪੰਜਾਹ ਹਜ਼ਾਰ ਮੰਗ ਲਿਆ, ਤੁਹਾਡੇ ਕੋਲ ਕਿੰਨੇ ਆ?
ਜਨਾਬ, ਅਸੀਂ ਗਰੀਬ ਬੰਦੇ ਆ, ਰੋਟੀ ਖਾਂਦੇ।
ਚਲੋ ਕੋਈ ਨਹੀਂ, ਮਹਾਰਾਜ ਕਿਰਪਾ ਕਰੇ। ਇਹ ਸਾਡੇ ਕੋਲ ਅੱਜ ਸੇਵਾ ਕਰਨ ਆਏ ਨੇ। ਇਹ ਕਨਈਆ ਜੀ ਨੂੰ ਬਹੁਤ ਮੰਨਦੇ ਨੇ। ਫਿਰ ਇਹ ਕਨਈਆ ਜੀ ਨੂੰ ਮੱਥਾ ਟੇਕਣ ਦੇ ਨਾਲ ਨਾਲ ਰੋਜ਼ ਉਹਨਾਂ ਦੇ ਚੜਾਵਾ ਚੜਾਉਂਦੇ ਨੇ, ਤੇ ਜਿੰਨੀ ਮਾਇਆ ਮਹੀਨੇ ਬਾਅਦ ਇਕੱਠੀ ਹੁੰਦੀ ਹੈ, ਗੋਬਿੰਦਗੜ੍ਹ ਤੋਂ ਸਪੈਸ਼ਲ ਸੇਵਾ ਕਰਨ ਆਏ ਨੇ। ਉਹ ਪਿੱਛੇ ਬੱਚੇ ਬੈਠੇ ਨੇ, ਉਹ ਯੂਨੀਵਰਸਿਟੀ ਪੜ੍ਹਦੇ ਨੇ, ਉਹ ਆਪਣੇ ਟੀਚਰ ਨੂੰ ਲੈ ਕੇ ਆਏ ਨੇ। ਇਹ ਮੇਰੇ ਭਰਾ ਨੇ, ਫਿਲਮਾਂ 'ਚ ਅਦਾਕਾਰ ਨੇ, ਸਿੰਗਰ ਨੇ, ਇਹ ਵੀ ਅੱਜ ਇੱਥੇ ਸੇਵਾ ਕਰਨ ਆਏ ਨੇ। ਤੁਹਾਡਾ ਆਪਰੇਸ਼ਨ ਇਹ ਸਾਰੇ ਮਿਲ ਕੇ ਕਰਾ ਦੇਣਗੇ। ਤੁਸੀਂ ਇਹਨਾਂ ਲਈ ਅਰਦਾਸ ਕਰਿਓ ਬਸ ਕਿ ਮਾਲਕ ਇਹਨਾਂ ਨੂੰ ਹੋਰ ਦੇ, ਬਸ ਇਹੀ ਕਰਿਓ।
ਚੜ੍ਹਦੀ ਕਲਾ।
ਠੀਕ ਹੈ ਜੀ, ਬੈਠੋ, ਕਰਾ ਦਿੰਦੇ। ਤੁਹਾਨੂੰ ਡਾਕਟਰ ਦਾ ਸਮਝਾਤਾ ਸਵੇਰੇ ਕਿਹਨੂੰ ਮਿਲਣਾ। ਬਸ ਸਵੇਰੇ ਚੈੱਕਅਪ ਕਰਾ ਕੇ ਤੁਸੀਂ ਕੋਸ਼ਿਸ਼ ਕਰਿਓ ਬਾਪੂ ਜੀ ਨਾਲ ਆਣਾ ਹੋਇਆ ਨਾਲ ਆ ਜਾਓ, ਇਕੱਲੇ ਆਣਾ ਹੋਇਆ ਇਕੱਲੇ ਆ ਜਾਓ, ਤੇ ਤੁਹਾਡਾ ਫਿਰ ਇੱਕ ਦੋ ਦਿਨ ਚ ਆਪਰੇਸ਼ਨ ਸਾਰਾ ਫ੍ਰੀ ਕਰਾ ਦਾਂਗੇ। ਠੀਕ ਹੈ ਜੀ, ਬੈਠੋ।
ਤਾਂ ਫਿਰ ਸਾਡੇ ਗਰੁੱਪਸ ਬਣੇ ਨੇ ਬਾਈ, ਜਿਵੇਂ ਮੈਡੀਕਲੀ ਪੂਰੇ ਇੰਡੀਆ ਦੇ ਵਿੱਚ ਜਿਹੜੇ ਜਿਹੜੇ ਹਸਪਤਾਲਾਂ ਚੱਲਦੇ ਨੇ। ਫਿਰ ਮਾਲਕ ਦੀ ਕਿਰਪਾ ਨਾਲ ਜਿਵੇਂ ਉਹਨਾਂ ਮਾਤਾ ਜੀ ਆ, ਇਹਨਾਂ ਦੇ ਹੁਣ ਪੇਟ 'ਚ ਰਸੌਲੀ ਆ ਬਾਈ, ਘੱਟੋ ਘੱਟ ਦਸ ਬਾਰਾਂ ਕਿਲੋ ਦੀ ਰਸੌਲੀ ਆ।
ਅੱਛਾ,
ਤੇ ਮਾਤਾ ਜੀ ਦਾ ਪੋਤਾ ਹੈ ਜਿਹੜਾ ਆਇਆ।
ਓ ਵਾਹ,
ਆ ਜਾਓ, ਆ ਜਾਓ ਮਾਤਾ ਜੀ, ਆ ਜਾਓ। ਤੁਸੀਂ ਨਾਲ ਹੀ ਹੋ? ਆ ਜਾਓ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਹੋ?
ਮੈਨੂੰ ਠੀਕ ਠੀਕ
ਤੁਹਾਨੂੰ ਕਿਰਾਇਆ ਦੇਤਾ ਉਹਨਾਂ ਨੇ ਦੋ ਹਜ਼ਾਰ ਰੁਪਇਆ?
ਆ ਦੇ ਤਾ।
ਤੁਹਾਨੂੰ ਦੋ ਹਜ਼ਾਰ ਰੁਪਇਆ ਦਿੱਤਾ ਸਿਰਫ ਕਿਰਾਇਆ ਪਾਣੀ, ਇਲਾਜ ਦਾ ਸਾਰਾ ਖਰਚਾ ਅਸੀਂ ਹੀ ਕਰਨਾ, ਸਾਰਾ ਕੁਝ ਦਵਾਂਗੇ।
ਡਰੈਸ ਦੇ ਦੇ।
ਇਹ ਮੇਰੇ ਭਰਾ ਆਏ ਨੇ ਅੱਜ, ਤੁਸੀਂ ਜਾਣਦੇ ਹੋ ਉਹਨਾਂ ਨੂੰ? ਇਹ ਫਿਲਮਾਂ 'ਚ ਕੰਮ ਕਰਦੇ ਨੇ। ਦੇਖੋ ਤੁਹਾਡਾ ਪੋਤਾ ਜਾਣਦਾ, ਤੁਸੀਂ ਬਸ ਪੋਤੀ ਸਮਝੋ ਉਹਨਾਂ ਨੂੰ ਆਪਾਂ ਆਪਣਾ। ਇਹ ਅੱਜ ਸੇਵਾ ਕਰਨ ਆਏ ਨੇ ਇੱਥੇ।
ਮੈਨੂੰ ਠੀਕ ਕਰਾ ਦੇ ਜਾਂ ਜ਼ਹਿਰ ਦਾ ਟੀਕਾ ਲਵਾ ਦੇ।
ਨਹੀਂ, ਜ਼ਹਿਰ ਦਾ ਟੀਕਾ ਨਹੀਂ ਲਵਾਉਣਾ, ਠੀਕ ਕਰਾਉਣਾ।
ਮੈਂ ਬਹੁਤ ਦੁਖੀ, ਚੱਲ ਨਹੀਂ ਹੁੰਦਾ, ਤੁਰ ਨਹੀਂ ਹੁੰਦਾ।
ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ। ਤੁਹਾਨੂੰ ਆਸ਼ੀਰਵਾਦ ਜਿੱਥੇ ਪ੍ਰਮਾਤਮਾ ਆਪ ਸੇਵਾ ਕਰਨ ਆਇਆ ਹੋਵੇ। ਦੇਖੋ ਇੱਕ ਕਨ੍ਹਈਆ ਜੀ ਲੈ ਕੇ ਆਏ ਨੇ, ਕ੍ਰਿਸ਼ਨ ਭਗਵਾਨ ਨੂੰ ਲਾਈਵ ਹੀ ਲਿਆਏ। ਕ੍ਰਿਸ਼ਨ ਭਗਵਾਨ ਇੱਥੇ ਸੇਵਾ ਕਰਨ ਆਏ ਨੇ। ਇਹ ਉਹਨਾਂ ਅੱਗੇ ਰੋਜ਼ ਮੱਥਾ ਟੇਕਦੇ ਸੀ, ਅਸਲੀ ਧਰਮੀ ਬੰਦੇ ਇਹ ਨੇ। ਰੋਜ਼ ਮੱਥਾ ਟੇਕਦੇ ਸੀ ਉਹਨਾਂ ਅੱਗੇ, ਜਿੰਨੇ ਮਹੀਨੇ ਬਾਅਦ ਮਾਇਆ ਇਕੱਠੀ ਹੋਈ ਉਹ ਸਾਰੀ ਲਿਆਏ ਕਿ ਕ੍ਰਿਸ਼ਨ ਭਗਵਾਨ ਜੀ ਨੇ ਸੇਵਾ ਭੇਜੀ।
ਚਲੋ ਸ਼ੁਕਰ ਹੈ ਦਾਤੇ ਤੇ,
ਤੁਸੀਂ ਠੀਕ ਕਿੱਦਾਂ ਨਹੀਂ ਹੋਣਾ? ਇੰਨਾ ਲਾਇਕ ਪੋਤਾ ਮਿਲਿਆ ਤੁਹਾਨੂੰ,
ਤੁਸੀਂ ਵੀ ਸਾਰੇ ਪੋਤੇ ਹੋ।
ਸਾਰੇ ਪੋਤੇ ਆ ਤੁਹਾਡੇ। ਤੁਹਾਨੂੰ ਡਾਕਟਰ ਦਾ ਐਡਰੈਸ ਲੈ ਲਿਆ? ਇਹਨਾਂ ਨੂੰ ਡਾਕਟਰ ਦਾ ਐਡਰੈਸ ਦੇ ਦਿਓ, ਸਾਰਾ ਸਮਝਾ ਕੇ ਭੇਜੋ, ਕੱਲ੍ਹ ਇਹ ਕਰਾ ਲਓ।
ਨਹੀਂ, ਕਿਹੜੇ ਹਸਪਤਾਲ ਸੀ?
ਇਹ ਤੁਹਾਨੂੰ ਸਮਝਾਣਗੇ ਮਾਤਾ ਜੀ ਸਾਰੇ।
ਠੀਕ,
ਤੁਹਾਨੂੰ ਜਿਹੜਾ ਦੋ ਹਜ਼ਾਰ ਦਿੱਤਾ ਤੇ ਇਹਦੀ ਕੋਈ ਦਵਾਈ ਨਹੀਂ ਲੈਣੀ, ਕੋਈ ਇਹਦੇ ਡਾਕਟਰ ਨੂੰ ਨਹੀਂ ਦੇਣੇ, ਇਹ ਸਿਰਫ ਕਿਰਾਇਆ।
ਅੱਛਾ,
ਇਹ ਕਿਰਾਇਆ ਰੱਖੋ, ਬਾਕੀ ਡਾਕਟਰ ਦਾ ਜੋ ਇਲਾਜ ਹੋਏਗਾ ਮੈਂ ਕੱਲ ਗੱਲ ਕਰਕੇ ਤੁਹਾਨੂੰ ਦੁਬਾਰਾ ਦੱਸਾਂ। ਠੀਕ ਹੈ ਜੀ? ਬੈਠੋ,
ਤੇਰਾ ਨੰਬਰ ਦੇ ਦੇ ਪੁੱਤ।
ਸਾਰਾ ਕੁਝ ਦਿੰਦਾ ਮੈਂ, ਬੈਠੋ ਬੈਠੋ ਬੇਟਾ ਬੈਠੋ, ਤੁਹਾਨੂੰ ਹੁਣੀ ਭੇਜ ਦਿੰਦੇ ਆ।
ਠੀਕ ਜਾਵਾਂ।
ਧਿਆਨ ਨਾਲ, ਧਿਆਨ ਨਾਲ। ਇਹਨਾਂ ਸਾਰਿਆਂ ਲਈ ਅਰਦਾਸ ਮੰਗਿਓ ਜਿਹੜੇ ਤੁਹਾਡੀ ਮਦਦ ਕਰਨ ਆਏ ਨੇ ਇੱਥੇ। ਬਾਪੂ ਜੀ, ਕੌਣ ਹੈ ਮਰੀਜ਼ ਤੁਹਾਡਾ?
ਮੁਖਤਿਆਰ ਕੌਰ ਜੀ।
ਕੀ ਲੱਗਦੇ ਤੁਹਾਡੇ?
ਮੇਰੀ ਵਾਈਫ ਆ।
ਤੁਹਾਡੀ ਵਾਈਫ ਨੇ। ਕੀ ਹੋਇਆ ਬਾਪੂ ਜੀ ਉਹਨਾਂ ਨੂੰ?
ਉਹ ਅਮ, ਛਾਤੀ ਦੀ ਇਨਫੈਕਸ਼ਨ ਹੋ ਗਈ।
ਛਾਤੀ ਦੀ ਇਨਫੈਕਸ਼ਨ ਹੋ ਗਈ। ਤੇ ਕਦੋਂ ਤੋਂ ਐਡਮਿਟ ਨੇ ਬਾਪੂ ਜੀ ਹਸਪੀਟਲ?
ਇਹ ਮੇਰਾ ਖਿਆਲ ਪਰਸੋਂ ਸ- ਸ- ਬਾਹਰ ਦੇ ਆ।
ਤੇ ਤੁਸੀਂ ਐਡਮਿਟ ਕਿਉਂ ਨਹੀਂ ਕਰਾ ਰਹੇ ਸੀਗੇ ਪਹਿਲਾਂ?
ਪਹਿਲਾਂ ਇਹਦੇ ਕ- ਕਰਾ ਰੱਖੀ ਆ।
ਅੱਛਾ ਜੀ, ਉਸ ਤੋਂ ਬਾਅਦ ਫਿਰ ਇਲਾਜ ਕਿਉਂ ਨਹੀਂ ਕਰਾਇਆ, ਇੱਥੇ ਕਿਉਂ ਆਏ ਤੁਸੀਂ?
ਇੱਥੇ ਫਿਰ ਤੁਹਾਡੇ ਕੋਲੇ ਆ ਗਏ।
ਜਿਵੇਂ ਬਈ ਸਾਡਾ ਫਰੀਦਕੋਟ ਮੈਡੀਕਲ ਦਾ ਨਾ ਗਰੁੱਪ ਬਣਿਆ ਹੋਇਆ, ਇੱਥੇ ਜਿੰਨੇ ਵੀ ਮਰੀਜ਼ ਚੱਲਦੇ ਨੇ, ਜਿਵੇਂ ਹੁਣ ਬਾਪੂ ਜੀ ਨੇ, ਇਹਨਾਂ ਦਾ ਪੇਸ਼ੈਂਟ ਐਡਮਿਟ ਹੈ, ਤਾਂ ਸਾਰਾ ਹਿਸਾਬ ਕਿਤਾਬ ਇਹ ਗਰੁੱਪ ਦੇ ਵਿੱਚ ਪੈਂਦਾ।
ਅੱਛਾ ਅੱਛਾ
ਖੜੇ ਪੈਰ ਪੱਚੀ ਤੀਹ ਮਰੀਜ਼ ਸਾਡੇ ਐਡਮਿਟ ਰਹਿੰਦੇ ਨੇ ਹਸਪਤਾਲਾਂ ਦੇ ਵਿੱਚ। ਫਿਰ ਆ ਫਰੀਦਕੋਟ ਬਾਪੂ ਜੀ ਦਾ ਜਿਵੇਂ ਪੇਸ਼ੈਂਟ ਐਡਮਿਟ ਹੈ, ਪੇਸ਼ੈਂਟ ਨੇਮ ਮੁਖਤਿਆਰ ਕੌਰ, ਪੰਜ ਹਜ਼ਾਰ ਰੁਪਏ ਤੱਕ ਦੀ ਦਵਾਈ ਚੱਲ ਗਈ ਇਹਨਾਂ ਦੀ ਕੋਲੋਂ।
ਅੱਛਾ,
ਤਾਂ ਇਹ ਸਾਰਾ ਹਿਸਾਬ ਕਿਤਾਬ ਬਾਈ ਫਿਰ ਗਰੁੱਪ ਦੇ ਵਿੱਚ ਪੈਂਦਾ। ਮਤਲਬ ਰੋਜ਼ ਲੱਖ ਸਵਾ ਲੱਖ ਰੁਪਏ ਦੀ ਦਵਾਈ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੋਕਾਂ ਨੂੰ ਜਾਂਦੀ ਹੈ।
ਵਾਹ,
ਲੋਕ ਜੁੜੇ ਹੋਏ ਨੇ ਚੰਗਾ, ਇੱਥੇ ਡੋਨੇਟ ਕਰਦੇ ਨੇ ਦਵਾਈਆਂ ਵਾਲੀ ਦੁਕਾਨ ਤੇ।
ਹੋਰ।
ਬਾਪੂ ਜੀ, ਦਵਾਈ ਲੈਣ ਕੌਣ ਜਾਂਦਾ ਫਿਰ ਤੁਹਾਡੇ ਉੱਥੇ ਹਸਪੀਟਲ ਦੁਕਾਨ ਤੇ?
ਇਹ ਮੇਰਾ ਜਮਾਈ ਆ ਜੀ, ਉਹ ਜਾਂਦਾ।
ਜਵਾਈ ਜਾਂਦਾ। ਜਵਾਈ ਦਾ ਕੀ ਨਾਮ ਹੈ?
ਸੁਖਦੇਵ ਸਿੰਘ।
ਇਹ ਤਾਂ ਨਹੀਂ ਮੁੰਡਾ?
ਨਹੀਂ, ਇਹ ਨਹੀਂ।
ਜਿੱਦਾਂ ਹੁਣ ਉੱਥੇ ਦਵਾਈ ਲੈਣ ਜਾਂਦੇ ਹੋਣਗੇ ਇਹਨਾਂ ਦੇ, ਤਾਂ ਉਹਨਾਂ ਦੀ ਫੋਟੋ ਗਰੁੱਪ 'ਚ ਪਾ ਦਿੰਦੇ ਨੇ ਕਿ ਆਹ ਕਿ ਆਹ ਦਵਾਈ ਹੈ, ਇਹਨਾਂ ਦਾ ਖਰਚਾ, ਤਾਂ ਉਹ ਸਾਰਾ ਫਿਰ ਹਿਸਾਬ ਕਿਤਾਬ ਇਹਦੇ 'ਚ ਕੱਲ੍ਹ ਨੂੰ ਟੈਲੀ ਹੋ ਜਾਂਦਾ।
ਅੱਛਾ ਅੱਛਾ, ਗਰੁੱਪ 'ਚ ਪਾ ਕੇ ਦਵਾਈ ਲੈਣ ਆਏ। ਉਹ ਨਾਈਸ।
ਬਾਪੂ ਜੀ, ਕੋਈ ਦਿੱਕਤ ਤਾਂ ਨਹੀਂ ਆ ਰਹੀ ਇਲਾਜ ਦੇ ਵਿੱਚ?
ਨਹੀਂ ਕੋਈ ਦਿੱਕਤ।
ਚਲੋ ਮਹਾਰਾਜ ਅੱਗੇ ਅਰਦਾਸ ਕਰਿਓ, ਜਿਹੜੀ ਤੁਹਾਡੀ ਦਵਾਈ ਬੂਟੀ ਆ ਰਹੀ ਹੈ ਇਹਦੀ ਮਾਇਆ ਦੇਣ ਲਈ ਅੱਜ ਇਹ ਸਾਰੇ ਆਏ ਨੇ, ਇਹਨਾਂ ਲਈ ਅਰਦਾਸ ਕਰਿਓ ਕਿ ਇਹਨਾਂ ਨੂੰ ਮਹਾਰਾਜ ਹੋਰ ਦੇਵੇ ਤੇ ਐਂ ਹੀ ਸੇਵਾ ਕਰ, ਬਸ ਸਰਬੱਤ ਦਾ ਭਲਾ ਮੰਗਿਓ।
ਸਾਰਿਆਂ ਨੂੰ ਸੁਣ ਸੁਣ ਦੇਵੇ ਜੀ ਮਾਲਕ ਤੁਹਾਨੂੰ ਤੰਦਰੁਸਤੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੈਠੋ ਬੈਠੋ ਬੈਠੋ, ਪਿੱਛੇ ਬੈਠੋ। ਤਾਂ ਐਵੇਂ ਹੀ ਸਾਰੇ ਪੇਸ਼ੈਂਟਸ ਬਾਈ ਇੱਕ ਇੱਕ ਕਰਕੇ ਅਸੀਂ ਮੈਨੇਜ ਕਰਦੇ ਹਾਂ, ਕਿਹੜੇ ਪੇਸ਼ੈਂਟ ਨੂੰ ਕੀ ਹੋਇਆ, ਕਿੱਦਾਂ ਕੀ ਕਹਾਣੀ ਹੈ। ਰੋਜ਼ ਸੌ ਡੇਢ ਸੌ ਪੇਸ਼ੈਂਟ ਇੱਥੇ ਟੀਮ ਡੀਲ ਕਰਦੀ ਹੈ ਪਰਸਨਲੀ ਬਾਈ, Monday to Saturday, Monday to Sunday. ਮਾਤਾ ਜੀ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਪੱਪੂ ਖਾਨ।
ਪੱਪੂ। ਕੀ ਹੋਇਆ ਜੀ ਉਹਨਾਂ ਨੂੰ?
ਕਾਲਾ ਪੀਲੀਆ ਟੀਵੀ।
ਕਾਲਾ ਪੀਲੀਆ ਟੀਬੀ। ਤੇ ਕਦੋਂ ਤੋਂ ਐਡਮਿਟ ਹੈ ਮਾਤਾ ਜੀ?
ਵੀਰਵਾਰ ਰਾਤ ਆਈ ਹੈ ਪੁੱਤ ਮੈਂ ਉਰੇ, ਇੱਥੋਂ ਐਂਬੂਲੈਂਸ ਕਰਾ ਕੇ ਚਲੀ ਗਈ ਸੀ ਉੱਥੇ, ਤੁਸੀਂ ਭੇਜੇ ਸੀ ਮੈਨੂੰ ਕਿ ਉੱਥੇ ਜਾਓ।
ਅੱਛਾ ਜੀ, ਅੱਛਾ ਜੀ। ਜਿਵੇਂ ਹੁਣ ਕੋਈ ਪੱਪੂ ਪੇਸ਼ੈਂਟ ਦਾ ਅਸੀਂ ਪਾਇਆ, ਪੱਪੂ ਨੂੰ ਵੀ ਪੈਸੇ ਦੇ ਦਿਓ ਇਲਾਜ ਲਈ, ਤਾਂ ਸਾਰਾ ਹਿਸਾਬ ਕਿਤਾਬ ਵਿੱਚ ਪੈਂਦਾ ਰਹਿੰਦਾ।
ਜਿਹੜੀ
ਹਾਂ,
ਅੱਜ ਮੈਂ ਮਾਤਾ ਦੀ ਫੋਟੋ ਹੈ, ਮੈਂ ਮਾਤਾ ਨੂੰ ਦਵਾਈਆਂ ਲਿਖੀਆਂ, ਡਾਕਟਰ ਨੇ ਦਵਾਈਆਂ ਲੈਤੀਆਂ।
ਅੱਛਾ।
ਮਾਤਾ ਜੀ, ਕਦੋਂ ਤੋਂ ਇਲਾਜ ਚੱਲ ਰਿਹਾ ਤੁਹਾਡੇ, ਕਦੋਂ ਤੋਂ ਐਡਮਿਟ ਨੇ ਤੁਹਾਡਾ ਬੇਟਾ?
ਵੀਰਵਾਰ ਰਾਤ ਉੱਥੇ ਪਹੁੰਚ ਗਏ ਪੁੱਤ, ਸਾਢੇ ਗਿਆਰਾਂ ਪਹੁੰਚੇ।
ਵੀਰਵਾਰ ਤੋਂ। ਤੇ ਤੁਹਾਨੂੰ ਦਵਾਈ ਸਾਰੀ ਫ੍ਰੀ ਮਿਲ ਰਹੀ ਹੈ?
ਨਹੀਂ ਪੁੱਤ, ਨਹੀਂ ਨਹੀਂ।
ਨਹੀਂ, ਤੁਹਾਨੂੰ ਤਾਂ ਫ੍ਰੀ ਮਿਲ ਰਹੀ ਹੈ ਨਾ,
ਅੱਛਾ, ਤੁਸੀਂ ਦਵਾਈ ਦਿੰਦੇ ਨਾ ਉੱਥੇ, ਮੈਂ ਜਾਂਦੀ ਹਾਂ।
ਲੈ ਕੇ ਮਾਲਕ ਦੇ ਰਿਹਾ, ਪਰ ਤੁਹਾਡੇ ਆਪ ਦੇ ਤਾਂ ਨਹੀਂ ਕੋਈ ਪੈਸੇ ਲੱਗ ਰਹੇ?
ਨਹੀਂ ਪੁੱਤ, ਗੌ- ਉਹ ਜਿਹੜਾ ਟੈਸਟ ਕਰਾਉਂਦੇ ਨੇ, ਉਹ ਉਹ ਮੁੰਡਾ ਜਿਹੜਾ ਮੇਰੇ ਨਾਲ ਸੀ ਚਲਾ ਗਿਆ, ਮੈਨੂੰ ਪਤਾ ਨਹੀਂ ਸੀ।
ਹੂੰ,
ਇੱਕ ਦਫਾ ਮੈਂ ਉਹਨੂੰ ਪੈਸੇ ਦੇ ਚੁੱਕੀ,
ਅੱਛਾ ਅੱਛਾ। ਕਿੰਨੇ?
ਛੇ ਸੌ ਸੱਠ ਰੁਪਈਏ।
ਛੇ ਸੌ ਸੱਠ ਰੁਪਏ। ਛੇ ਸੌ ਸੱਠ ਰੁਪਏ ਤੋਂ ਇਲਾਵਾ ਤਾਂ ਨਹੀਂ ਕੋਈ ਲੱਗੇ ਤੁਹਾਡੇ?
ਤੇ ਹੁਣ ਹੁਣ ਫੇਰ ਦੇਣਗੇ ਮੈਨੂੰ ਟੈ- ਕਿ ਜਾਓ ਕਰਾ ਕੇ ਲਿਆਓ। ਅੱਜ ਕੋਈ ਮੁੰਡਾ ਆਇਆ ਸੀ।
ਅੱਛਾ, ਜਿਹੜੀ ਤੁਸੀਂ ਬਾਰ-ਬਾਰ ਦੁਕਾਨ ਤੋਂ ਦਵਾਈ ਲੈਣ ਜਾਂਦੇ ਹੋ, ਉਹਦੇ ਤਾਂ ਨਹੀਂ ਪੈਸੇ ਲੈਂਦੇ ਹੋ?
ਨਹੀਂ ਪੁੱਤ।
ਉਹਦੇ ਪੈਸੇ ਸਾਨੂੰ ਦੇਣੇ ਪੈਂਦੇ ਨੇ, ਤੇ ਇਹ ਪੈਸੇ ਦੇਣ ਆਏ ਨੇ ਉਹ ਦਵਾਈਆਂ ਦੇ। ਇਹਨਾਂ ਵਾਸਤੇ ਅਰਦਾਸ ਕਰੋ। ਇਹ ਮੇਰੇ ਭਰਾ ਨੇ, ਇਹ ਫਿਲਮਾਂ 'ਚ ਸੇਵਾ ਕਰਦੇ ਨੇ, ਫਿਲਮਾਂ ਕਰਦੇ ਨੇ, ਗਾਣੇ ਕਰਦੇ ਨੇ, ਤੇ ਇਹ ਵੀ ਅੱਜ ਇੱਥੇ ਆਏ ਨੇ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਲੈਣ। ਇਹਨਾਂ ਲਈ ਵੀ ਅਰਦਾਸ ਕਰਿਓ।
ਤੰਦਰੁਸਤ ਥੋੜਾ ਸਾਰੇ ਧੰਨਵਾਦ।
ਠੀਕ ਹੈ ਜੀ, ਬੈਠੋ। ਤੁਹਾਡੀ ਦਵਾਈਆਂ ਦੀ ਦਵਾਈਆਂ ਦਵਾਈਆਂ ਦੀ ਮਾਇਆ ਇਕੱਠੀ ਕਰਾਣੇ। ਬੈਠੋ।
ਠੀਕ ਹੈ ਪੁੱਤ।
ਕੌਣ ਹੈ ਜੀ ਮਰੀਜ਼ ਤੁਹਾਡਾ?
ਗੋਬਿੰਦ ਰਾਮ, ਮੇਰੇ ਭਰਾ ਜੀ।
ਕੀ ਲੱਗਦੇ ਤੁਹਾਡੇ?
ਮੇਰੇ ਭਰਾ ਹੈਗਾ ਜੀ।
ਤੁਹਾਡਾ ਭਰਾ ਹੈ। ਕੀ ਹੋਇਆ ਜੀ?
ਹਾਂਜੀ ਹਾਂਜੀ ਇਹਨੂੰ ਲਾਈਟ ਲੱਗੀ ਸੀ ਜੀ ਤੇਤੀ ਹਜ਼ਾਰ ਕੰਪੈਨ ਤੋਂ।
ਕੰਬਾਈਨ ਤੋਂ ਲਾਈਟ ਲੱਗ ਗਈ ਬਈ, ਫਰੀਦਕੋਟ ਐਡਮਿਟ ਹੈ ਗੋਬਿੰਦਾ ਰਾਮ।
ਹਾਂਜੀ ਹਾਂਜੀ।
ਆ ਕੰਨ ਸੜ ਗਿਆ, ਸੱਤ ਹਜ਼ਾਰ ਦੀ ਟੋਟਲ ਦਵਾਈ ਲੱਗ ਗਈ। ਕਿੰਨੇ ਦਿਨ ਤੋਂ ਐਡਮਿਟ ਹੈ ਤੁਹਾਡਾ ਪੇਸ਼ੈਂਟ?
ਅੱਠ ਦਿਨ ਹੋ ਗਏ ਜੀ।
ਅੱਠ ਦਿਨ ਤੋਂ।
ਹਾਂਜੀ
ਚਲੋ ਅੱਜ ਇਹ ਸਾਰੇ ਜਿਹੜੀ ਤੁਹਾਡੀ ਪੇਸ਼ੈਂਟ ਨੂੰ ਦਵਾਈ ਜਾ ਚੁੱਕੀ ਨਾ ਸੱਤ ਹਜ਼ਾਰ ਰੁਪਏ ਦੀ, ਉਹ ਸਾਰੇ ਲੋਕ ਹੀ ਸੇਵਾ ਕਰ ਰਹੇ, ਉਹਨਾਂ ਵਾਸਤੇ ਅਰਦਾਸ ਕਰਿਓ ਕਿ ਮਾਲਕ ਇਹਨਾਂ ਨੂੰ ਹੋਰ ਦੇਵੇ।
ਹਾਂਜੀ। ਤੇ ਆਪਰੇਸ਼ਨ ਹੋਣਾ ਸੀਗਾ ਵੀਰਵਾਰ ਨੂੰ ਫਿਰ। ਉਹ ਇੱਕ ਤਾਂ ਸਿਰ ਦਾ ਆਪਰੇਸ਼ਨ ਹੋ ਗਿਆ ਜੀ।
ਕਿੰਨੇ ਪੈਸੇ ਮੰਗਦਾ ਡਾਕਟਰ?
ਡਾਕਟਰ ਉਹ ਸਰਕਾਰ ਸਰਕਾਰੀ ਕਹਿੰਦੇ ਸੀਗੇ।
ਪੈਸੇ ਕਿੰਨੇ ਮੰਗਦੇ ਇਹਨਾਂ ਦੇ ਪੈਸੇ ਪਤਾ ਕਰਿਆ ਦੱਸੋ, ਡਾਕਟਰ ਕਿੰਨੇ ਪੈਸੇ ਮੰਗਦਾ ਹੁਣੀ?
ਪੈਸੇ ਤਾਂ ਲੈ- ਕਹਿੰਦੇ ਦਸ ਦਸ ਹਜ਼ਾਰ ਰੁਪਏ ਕਹਿੰਦੇ ਸੀ, ਪਰ ਪ੍ਰਾਈਵੇਟ ਕਹਿੰਦੇ ਸੀ।
ਨਹੀਂ, ਫਰੀਦਕੋਟ ਤੁਸੀਂ ਡਾਕਟਰ ਕੋਲ ਜਾਂਦੇ ਹੋ ਕਿ ਨਹੀਂ? ਫਰੀਦਕੋਟ ਕੌਣ ਰਹਿੰਦਾ?
ਮੇਰੇ ਕੋਲ ਕੋਈ ਨਹੀਂ, ਉੱਥੇ ਆਪ ਮੈਂ ਹੀ ਰਹਿੰਦਾ ਜੀ।
ਡਾਕਟਰ ਨੂੰ ਪੁੱਛੋ ਕਿੰਨੇ ਪੈਸੇ ਲੱਗਣੇ ਨੇ, ਫਿਰ ਅਸੀਂ ਅਰੇਂਜਮੈਂਟ ਕਰਾ ਦਾਂ। ਬੈਠੋ। ਤਾਂ ਫਿਰ ਇੱਕ ਇੱਕ ਪੇਸ਼ੈਂਟ ਆਉਂਦਾ ਬਈ ਸਾਰਾ ਜਿਹੜਾ।
ਕਿਹੜੇ ਇੱਥੇ ਆਪਣਾ ਕਿਸੇ ਹਸਪਤਾਲ ਜਾਂਦੇ?
ਨਹੀਂ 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 ਬਾਈ, ਸਰਕਾਰੀ। ਪ੍ਰਾਈਵੇਟ ਹਸਪੀਟਲ ਤਾਂ ਸਾਡੇ ਕੋਲ ਫੰਡਿੰਗ ਹੀ ਨਹੀਂ ਦਿੱਤੀ ਜਾਣੀ ਨਾ। ਜਿਵੇਂ ਹੁਣ ਆਪਣਾ ਸਰਕਾਰੀ ਉਹ ਇੰਨਾ ਖਰਚਾ, ਪ੍ਰਾਈਵੇਟ ਤਾਂ ਲੱਖਾਂ ਕਰੋੜਾਂ 'ਚ ਹੁੰਦਾ। ਜਿਵੇਂ ਸਰਕਾਰੀ ਦੇ ਵਿੱਚ ਕੀ ਹੁੰਦਾ ਬਈ, ਜਿਵੇਂ ਹੁਣ ਪ੍ਰਾਈਵੇਟ ਦੇ ਵਿੱਚ ਤਾਂ ਇੱਕ ਆਈਸੀਯੂ ਦਾ ਕਾਸਟ ਹੈਗਾ ਬਾਰਾਂ ਪੰਦਰਾਂ ਹਜ਼ਾਰ ਰੁਪਏ ਇੱਕ ਦਿਨ ਦਾ, ਸਰਕਾਰੀ ਦੇ ਵਿੱਚ ਹੈਗਾ ਫ੍ਰੀ ਦੇ ਭਾਅ, ਬਸ ਦਵਾਈਆਂ ਲੱਗਦੀਆਂ। ਮੇਨ ਖਰਚਾ ਸਰਕਾਰੀ 'ਚ ਦਵਾਈਆਂ ਦਾ। ਡਾਕਟਰਸ ਕਾਰਪੋਰੇਟ ਕੋਆਪਰੇਟ ਕਰਦੇ ਨੇ, ਪਰ ਤੁਸੀਂ ਥੋੜਾ ਜਿਹਾ ਤਰੀਕੇ ਨਾਲ ਜੇ ਮੈਨੇਜ ਕਰ ਲਓ ਉਹਨਾਂ ਨੂੰ ਤਾਂ।
ਸਤਿ ਸ਼੍ਰੀ ਅਕਾਲ ਜੀ। ਕੌਣ ਹੈ ਬਾਪੂ ਜੀ ਪੇਸ਼ੈਂਟ ਤੁਹਾਡੇ?
ਛੋਟਾ ਭਾਈ ਹੈ ਜੀ।
ਛੋਟਾ ਭਰਾ ਹੈ। ਕੀ ਹੋਇਆ ਜੀ?
ਉਹਨਾਂ ਨੂੰ ਹਾਰਟ ਦਾ ਨੁਕਸ ਪੈ ਗਿਆ।
ਮੇਵਾ ਸਿੰਘ ਜੀ। ਤੇ ਕਦੋਂ ਤੋਂ ਐਡਮਿਟ ਨੇ ਤੁਹਾਡੇ ਪੇਸ਼ੈਂਟ ਉੱਥੇ?
ਸ਼ੁੱਕਰਵਾਰ ਤੋਂ ਨੇ।
ਤੇ ਜਿਹੜੀ ਤੁਸੀਂ ਉੱਥੇ ਦਵਾਈ ਲੈਣ ਜਾ ਰਹੇ ਹੋ ਬਾਰ-ਬਾਰ, ਉਹਦੇ ਕੋਈ ਪੈਸੇ ਤਾਂ ਨਹੀਂ ਦੇ ਰਹੇ? ਫ੍ਰੀ ਮਿਲ ਰਹੀ ਹੈ? ਹੁਣ ਕੀ ਕਹਿੰਦੇ ਡਾਕਟਰ ਅੱਗੇ?
ਉਹਨਾਂ ਨੇ ਹਲੇ ਜਿਹੜੇ ਟੈਸਟ ਲਏ ਨੇ, ਉਹ ਹਫ਼ਤੇ ਨੂੰ ਦੇਣੇ।
ਅੱਛਾ ਜੀ। ਜਿਵੇਂ ਹੁਣ ਮੇਵਾ ਸਿੰਘ ਜੀ, ਇਹਨਾਂ ਦੇ ਬ੍ਰਦਰ ਐਡਮਿਟ ਨੇ, ਹਾਰਟ ਦੀ ਪ੍ਰੋਬਲਮ ਹੈ, ਪੰਜ ਹਜ਼ਾਰ ਦੀ ਇਹਨਾਂ ਦੀ ਦਵਾਈ ਚੱਲ ਗਈ ਹੁਣ ਤੱਕ, ਤਾਂ ਇਹਨਾਂ ਨੂੰ ਦਵਾਈ ਫ੍ਰੀ ਮਿਲੀ ਜਾਂਦੀ। ਤੁਹਾਡੀ ਦਵਾਈ ਦੀ ਮਾਇਆ ਦੇਣ ਅੱਜ ਇਹ ਆਏ ਨੇ। ਜਿਹੜੀ ਤੁਸੀਂ ਦਵਾਈਆਂ ਲੈ ਰਹੇ ਹੋ, ਉਹਦੀ ਦੁਕਾਨ ਤੇ ਪੈਸੇ ਜਮ੍ਹਾਂ ਕਰਾਣੇ ਪੈਣੇ। ਇਹ ਸਾਰੇ ਅੱਜ ਸੇਵਾ ਕਰਨ ਆਏ ਨੇ, ਇਹਨਾਂ ਸਾਰਿਆਂ ਵਾਸਤੇ ਅਰਦਾਸ ਕਰਿਓ। ਤਾਂ ਐਵੇਂ ਇੱਕ ਇੱਕ ਕਰਕੇ ਨਾ ਬਈ ਸਾਰੇ ਪੇਸ਼ੈਂਟ ਜਿਹੜੇ ਇੱਧਰ ਬੈਠਦੇ ਨੇ, ਇਹ ਸਾਡੇ ਵੱਲੋਂ ਵੈਰੀਫਾਈਡ ਪੇਸ਼ੈਂਟਸ ਨੇ।
ਅੱਛਾ,
ਉੱਧਰ ਸਾਰੇ ਜਿਹੜੇ ਨਵੇਂ ਆਉਂਦੇ ਨੇ ਅੱਜ ਪਹਿਲੀ ਵਾਰੀ, ਕਿ ਅੱਜ ਅਸੀਂ ਆਏ ਹਾਂ ਪਹਿਲੀ ਵਾਰੀ, ਸਾਡੀ ਆ ਪ੍ਰੋਬਲਮ ਹੈ। ਫਿਰ ਅਸੀਂ ਘਰ ਦੀ ਇਨਕੁਆਇਰੀ ਕਰਦੇ ਹਾਂ ਕਿ ਪੇਸ਼ੈਂਟ ਜੈਨੂਅਨ ਹੈ ਕਿ ਫਰਾਡ ਹੈ, ਕਿੰਨੂੰ ਕਿੰਨੀ ਲੋੜ ਹੈ, ਕਿਹਨੂੰ ਕਿੰਨੀ ਲੋੜ ਹੈ। ਤਾਂ ਇੱਦਾਂ ਫਿਰ ਇੱਕ ਇੱਕ ਕਰਕੇ ਅਸੀਂ ਕਰਦੇ ਹਾਂ। ਤਾਂ ਇਹ ਛੋਟਾ ਜਿਹਾ ਸਾਡੀ ਸੇਵਾ ਬਾਈ, ਤੁਸੀਂ ਆਏ ਹੋ, ਬਹੁਤ ਖੁਸ਼ੀ ਹੋਈ।
ਬਹੁਤ ਬਹੁਤ ਸਾਡਾ ਵੀ ਆਪਣਾ ਨਹੀਂ, ਭਾਈ ਹੋਣੀ ਸੇਵਾ ਕਰਾ ਰਹੇ ਨੇ।
ਮਿਹਨਤ ਮਿਹਨਤ ਮੈਂ ਵੈਸੇ ਇਹਨਾਂ ਨੂੰ ਬੜੇ ਸਾਲਾਂ ਤੋਂ ਕਰ ਰਿਹਾ ਸੀ, ਭਾਜੀ ਨੂੰ ਬੁਲਾ ਦਿਓ, ਮਿਲਵਾ ਦਿਓ, ਬੜੀ ਮਿਹਨਤ ਕੀਤੀ ਮੈਂ ਭਾਈ ਦੀ।
ਅੱਛਾ,
ਫਿਰ ਅੱਜ ਅਰਦਾਸ ਪੂਰੀ ਹੋਈ ਮੇਰੀ, ਅੱਜ ਮਾਲਕ ਨੇ ਸੁਣੀ ਮੇਰੀ।
ਨਹੀਂ ਨਹੀਂ, ਆ ਗਏ ਅੱਜ, ਆ ਗਏ ਆ ਗਏ। ਨਹੀਂ, ਇਹਨਾਂ ਨੇ ਸੇਵਾ ਵੀ ਇਹਨਾਂ ਨੇ ਕਰਨੀ ਹੈ, ਇਹ ਮਾਸਟਰ ਸਾਹਿਬ ਨੇ।
ਹਾਂ, ਨਹੀਂ, ਇਹ ਤਾਂ ਸਾਨੂੰ ਸ਼ੁਰੂ ਕਰਾਉਣ ਵਾਲੇ ਇਹੀ ਨੇ, ਪਰ ਅੱਜ ਚਲੋ ਮਹਾਰਾਜ ਨੇ ਸਬੱਬ ਬਣਾਇਆ। ਇੱਕ ਜ਼ਰੀਆ ਫਾਊਂਡੇਸ਼ਨ ਵਾਲੀ ਧਰਤੀ ਹੋਰ ਧੰਨ ਹੋ ਜਾਂਦੀ ਹੈ ਜਦੋਂ ਵੀ ਕਿਸੇ ਮਹਾਂਪੁਰਖ ਦੇ ਇੱਥੇ ਚਰਨ ਪੈਂਦੇ ਨੇ। ਮਹਾਂਪੁਰਖ ਕੋਈ ਵੀ ਹੋ ਸਕਦਾ ਹੈ, ਜਿਹੜਾ ਵੀ ਇੱਥੇ ਸੇਵਾ ਕਰਨ ਲਈ ਆਉਂਦਾ ਹੈ ਜਾਂ ਸੇਵਾ ਲੈਣ ਲਈ ਆਉਂਦਾ ਹੈ ਜਾਂ ਸਿਰਫ ਦੇਖਣ ਲਈ ਆਉਂਦਾ। ਤਾਂ ਅੱਜ ਸਾਡੇ ਕੋਲ ਗੁਰੂ ਰੰਧਾਵਾ ਭਾਜੀ ਪੰਜਾਬ ਦੀ ਧਰਤੀ ਤੋਂ, ਮੈਨੂੰ ਲੱਗਦਾ ਕਿ ਇੰਟਰੋਡਕਸ਼ਨ ਤਾਂ ਬਾਈ ਦੀ ਹੁਣ ਕੀ ਹੋਈ ਦੇਣੀ ਹੈ, ਸਾਰੇ ਜਾਣਦੇ ਹੀ ਨੇ, ਪਰ ਬੜੀ ਦਿਲ ਨੂੰ ਖੁਸ਼ੀ ਹੋਈ ਕਿ ਸਾਡੇ ਤੀਰਥ ਨੂੰ ਹੋਰ ਭਾਗ ਲਾਉਣ ਲਈ ਇੱਕ ਜ਼ਰੀਆ ਫਾਊਂਡੇਸ਼ਨ ਦੇ ਬਾਈ ਹੁਣੀ ਇੱਥੇ ਪਹੁੰਚੇ ਨੇ ਆਪਣੀ ਟੀਮ ਦੇ ਨਾਲ, ਤੇ ਸਾਡੀ ਐਨਜੀਓ ਨਾਲ ਪਿਛਲੇ ਇੱਕ ਘੰਟੇ ਨਾਲ ਇੱਕ ਘੰਟੇ ਤੋਂ ਬੈਠ ਕੇ ਸਾਰਾ ਦੇਖ ਰਹੇ ਨੇ ਕਿ ਕਿਵੇਂ ਇਹ ਸਾਰਾ ਸਿਸਟਮ ਚੱਲ ਰਿਹਾ। ਬੜੀ ਖੁਸ਼ੀ ਹੁੰਦੀ ਮਨ ਨੂੰ ਕਿ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਜਦੋਂ ਵੀ ਕੋਈ ਯੰਗਸਟਰ, ਕੋਈ ਨੌਜਵਾਨ ਜਦੋਂ ਸਪੋਰਟ ਕਰਦਾ, ਕਿਉਂਕਿ ਉਹਨਾਂ ਨਾਲ ਆਲਰੇਡੀ ਲੱਖਾਂ ਲੋਕ ਜੁੜੇ ਹੋਏ ਨੇ ਔਰ ਲੱਖਾਂ ਲੋਕ ਵੀਰੇ ਨੂੰ ਫੋਲੋ ਕਰਦੇ ਨੇ, ਫੈਨ ਨੇ, ਇੱਕ ਸੁਨੇਹਾ ਵੀ ਜਾਂਦਾ ਹੈ ਔਰ ਇਹਨਾਂ ਦੇ ਆਉਣ ਨਾਲ ਇੱਕ ਸੁਸਾਇਟੀ 'ਚ ਪਤਾ ਵੀ ਲੱਗਦਾ ਹੈ ਕਿ ਕਿਵੇਂ ਇੱਕ ਤੁਸੀਂ ਸੁਸਾਇਟੀ ਨਾਲ, ਲੋੜਵੰਦ ਲੋਕਾਂ ਦੇ ਨਾਲ ਇੱਕ ਛੋਟੀ ਜਿਹੀ ਤੁਹਾਡੀ ਹੈਲਪ ਕਿਵੇਂ ਭਲਾ ਕਰ ਸਕਦੀ ਹੈ। ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਬਾਈ ਤੁਸੀਂ ਇੱਥੇ ਆਏ ਹੋ। ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ।
ਐਂ ਲੱਗਦਾ ਕਿ ਜਿਵੇਂ ਤੁਸੀਂ ਪੂਰਾ ਆਪਣਾ ਕਾਫਲਾ ਲੈ ਕੇ ਆਏ ਹੋ, ਆਪਣੇ ਫੈਨ, ਆਪਣੀ ਆਡੀਅੰਸ।
ਨਹੀਂ ਨਹੀਂ, ਮੈਂ ਵੈਸੇ ਹੀ ਕਦੇ ਜਿੱਦਾਂ ਜਦੋਂ ਵਿਚਰੀ ਉਦੋਂ ਪਤਾ ਲੱਗਦਾ ਕਿੰਨਾ ਦੁੱਖ ਆ ਦੁਨੀਆ 'ਚ, ਤੇ ਜਿੰਨੇ ਵੀ ਪੇਸ਼ੈਂਟ ਨੇ ਤੇ I think ਇਹ ਰੱਬ ਤੁਹਾਡੇ ਦੇ ਥਰੂ ਕੰਮ ਕਰਾ ਰਿਹਾ, ਜੋ ਵੀ ਕਰਾ ਰਿਹਾ, ਠੀਕ ਇਹਨਾਂ ਨੇ ਹੋ ਹੀ ਜਾਣਾ, ਠੀਕ ਸਾਰਿਆਂ ਨੇ ਹੋ ਹੀ ਜਾਣਾ।
ਹੰਡਰਡ ਪਰਸੈਂਟ ਬਾਈ।
I think ਜਦੋਂ ਜ਼ਰੀਆ ਤੁਸੀਂ ਬਣਦੇ ਹੋ ਕਿਸੇ ਦੇ ਠੀਕ ਹੋਣ 'ਚ, ਉਹਦੇ 'ਚ ਰੱਬ ਤੁਹਾਨੂੰ ਚੂਜ਼ ਕਰਦਾ ਤੇ ਤੁਹਾਨੂੰ ਚੂਜ਼ ਕੀਤਾ ਵਾ।
Thank you by, thank you.
ਤੁਹਾਡੇ ਥਰੂ ਅੱਜ ਆਪਾਂ ਵੀ ਆ ਕੇ ਚਾਹੇ ਇੱਕ ਦਿਨ ਲਈ ਆਏ ਆ, ਚਾਹੇ ਕੁਝ ਮਿੰਟਾਂ ਵਾਸਤੇ ਇੱਥੇ ਆਏ ਆ, ਬਟ ਗਾਂਹ ਹੋਰ ਇੱਦਾਂ ਦਾ ਕੰਮ ਕਰਨ ਲਈ ਬਹੁਤ ਮਨ ਕਰੇਗਾ ਮੈਨੂੰ ਲੱਗਦਾ, ਜਿਹੜਾ ਵੀ ਇੱਥੇ ਇੱਕ ਵਾਰੀ ਆਏਗਾ। ਸੋ ਕਿਤੇ ਵੀ, not only here, ਜੇ ਕਿਤੇ ਵੀ ਜਿੱਥੇ ਵੀ ਕੋਈ ਕਿਸੇ ਦੀ ਹੈਲਪ ਕਰ ਰਿਹਾ, ਤੁਸੀਂ ਵੀ ਹੈਲਪ ਜ਼ਰੂਰ ਕਰੋ।
ਤੇ ਜ਼ਰੀਆ ਬਣੋ ਕਿਸੇ ਨੂੰ ਖੁਸ਼ ਕਰਨ ਦਾ। ਧੰਨਵਾਦ।
Thank you so much ਭਾਜੀ, ਬਹੁਤ ਮਿਹਰਬਾਨੀ। ਔਰ ਸਾਡੇ ਵੱਲੋਂ, ਔਰ ਮੈਂ ਆਡੀਅੰਸ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਇਕੱਲਾ ਗੱਲਾਂ ਨਾਲ ਪੰਜਾਬ ਬਚਾਓ ਪੰਜਾਬ ਬਚਾਓ ਨਹੀਂ ਹੋਣਾ, ਘਰੋਂ ਨਿਕਲਣਾ ਪੈਣਾ। ਘਰੋਂ ਨਿਕਲੋ, ਘਰੋਂ ਨਿਕਲ ਕੇ ਦੇਖੋ ਗਰਾਊਂਡ ਤੇ ਕੀ ਕੀ ਪ੍ਰੋਬਲਮਸ ਆ ਰਹੀਆਂ ਨੇ। ਜਿਵੇਂ ਬਾਈ ਜੀ ਇੱਥੇ ਆਏ ਨੇ, ਬੈਠੇ ਨੇ, ਤੁਸੀਂ ਵੀ ਆਓ, ਬੈਠੋ ਸਾਡੇ ਨਾਲ, ਦੇਖੋ ਕਿ ਹੋ ਸਕਦਾ ਜੇ ਅਸੀਂ ਕੁਝ ਗਲਤ ਕੰਮ ਕਰ ਰਹੇ ਹਾਂ, ਕਿਤੇ ਕੋਈ ਸਾਡੀ ਗਲਤੀ ਹੈ ਤਾਂ ਸਾਨੂੰ ਟੋਕੋ, ਅਸੀਂ ਉਹਨੂੰ ਸੁਧਾਰ ਸਕੀਏ। ਤੁਹਾਡੇ ਹੀ ਬੱਚੇ ਆ, ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਤੇ ਆ ਕੇ ਰਲ ਮਿਲ ਕੇ ਸੁਸਾਇਟੀ ਲਈ ਇੱਕ ਸੁਨੇਹਾ ਦਈਏ ਤੇ ਇੱਕ ਵਧੀਆ ਕੰਮ ਕਰੀਏ। ਬਹੁਤ ਬਹੁਤ ਧੰਨਵਾਦ।
ਜੇ ਗਲਤ ਲੱਗਦਾ ਤਾਂ ਤੁਸੀਂ ਵੀ ਗਲਤ ਕੰਮ ਕਰੋ ਇਦਾਂ ਦਾ।
ਇਹ ਮੈਂ ਗੱਲ ਕਹਿੰਦਾ ਨਹੀਂ ਵੈਸੇ, ਪਰ ਤੁਸੀਂ ਕਹਿਤੀ। ਚਲੋ
ਨਹੀਂ ਨਹੀਂ, ਸਾਰੇ ਗਲਤ ਕਰੋ, ਇਹ ਕੰਮ ਗਲਤ ਆ।
ਵੀਰੇ ਨੇ ਵੱਲੋਂ ਉਹ ਛੱਡਤਾ ਕਿ ਜੇ ਗਲਤ ਹੈ ਤਾਂ ਤੁਸੀਂ ਵੀ ਗਲਤ ਕਰੋ। ਤਾਂ thank you so much ਬਾਈ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
Thank you, thank you, thank you.
Thank you by, thank you, thank you, ਬਹੁਤ ਧੰਨਵਾਦ। ਠੰਡਾ ਵਾਟਰ ਕੂਲਰ ਚ ਨਾਲੇ ਪਾਣੀ ਪੀਓ, ਨਾਲੇ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ, ਸਾਰਿਆਂ ਲਈ ਮੰਗਿਓ। ਲਓ ਮਾਤਾ ਜੀ, ਤੁਹਾਨੂੰ ਦਵਾਈ ਸਾਰੀ ਮਹਾਰਾਜ ਲੈ ਕੇ ਦੇਣਗੇ। ਠੰਡਾ ਪਾਣੀ ਪੀਓ, ਨਾਲੇ ਅਰਦਾਸ ਕਰੋ ਸਰਬੱਤ ਦੇ ਭਲੇ ਲਈ।
ਕੱਲ ਦਿਖਾ ਕੇ ਸ਼ਾਮ ਨੂੰ ਇੱਥੇ ਲੈ ਕੇ ਆਵਾਂ ਰਿਪੋਰਟਾਂ।
ਹਾਂਜੀ ਹਾਂਜੀ, ਚੈੱਕ ਕਰਾ ਕੇ ਸਾਰੀ ਦਵਾਈ ਲੈ ਜਾਓ। ਆਜੋ ਇੱਧਰ ਆਜੋ ਬਾਪੂ ਜੀ। ਹੁਣ ਆ ਬਾਪੂ ਜੀ ਤੁਸੀਂ ਦੇਖੋ ਬਾਈ, ਇਹਨਾਂ ਦਾ ਅੱਖ ਦਾ ਡੇਲਾ ਪੈਣਾ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਬਾਪੂ ਜੀ, ਇਹ ਵਾਟਰ ਕੂਲਰ ਹੈ, ਨਾਲੇ ਠੰਡਾ ਪਾਣੀ ਪੀਓ, ਨਾਲੇ ਤੁਹਾਡੀ ਅੱਖ ਦਾ ਇਲਾਜ ਸਾਰਾ ਕਰਾ ਦਾਂਗੇ। ਠੀਕ ਹੈ ਜੀ, ਬਿਠਾਓ ਬਾਪੂ ਜੀ, ਆਜੋ ਇੱਧਰ ਆਜੋ।
ਤੇ ਕੰਮ ਕਰੋ, ਇਸ ਸਾਲ ਸਾਡੇ ਪਿੰਡ ਵੀ ਯਾਰ ਕੈਂਪ ਲਵਾ ਦਿਓ ਅੱਖਾਂ ਵਾਲਾ।
ਜਿੰਨੇ ਮਰਜ਼ੀ ਬਾਈ, ਜਿੰਨੇ ਮਰਜ਼ੀ।
ਮੈਂ ਤਾਂ ਬੜੇ ਟਾਈਮ ਤੋਂ ਚਾਹੁੰਦਾ।
ਲਓ ਮਾਤਾ ਜੀ, ਇਹ ਲਓ, ਆ ਜਾਓ, ਬਿਠਾਓ, ਆ ਜਾਓ ਬਾਈ, ਆ ਜਾਓ। ਤੁਹਾਡੇ ਕੌਣ ਆ ਪੇਸ਼ੈਂਟ?
ਮੈਂ ਪੇਸ਼ੈਂਟ ਹਾਂ, ਦੂਜੀ ਤੀਜੀ ਵਾਰ।
ਤੁਸੀਂ ਪਹਿਲੀ ਵਾਰੀ ਆਏ ਹੋ? ਠੀਕ ਹੋ ਤੁਸੀਂ ਹੁਣ? ਚਲੋ ਅਰਦਾਸ ਕਰਿਓ ਮਾਲਕ ਅੱਗੇ ਸਰਬੱਤ ਦੇ ਭਲੇ ਲਈ। ਆ ਜਾਓ, ਆ ਜਾਓ, ਆ ਜਾਓ, ਵਾਹਿਗੁਰੂ।
ਫਰੀਦਕੋਟ ਹੋਇਆ।
ਆ ਜਾਓ ਮਾਤਾ ਜੀ, ਆ ਜਾਓ, ਧਿਆਨ ਨਾਲ, ਧਿਆਨ ਨਾਲ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਲਓ ਜੀ, ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ। ਲਓ ਜੀ, ਆ ਜਾਓ, ਆ ਜਾਓ, ਇੱਧਰ ਆ ਜਾਓ। ਹੈਲੋ, ਆ ਜਾਓ, ਆ ਜਾਓ, ਆ ਜਾਓ। ਇਹਨਾਂ ਸਾਰੇ ਪੇਸ਼ੈਂਟ ਦੀ ਬਈ ਮੈਡੀਸਿਨਸ ਚੱਲ ਰਹੀਆਂ ਨੇ, ਕਿਸੇ ਦਾ ਆਪਰੇਸ਼ਨ ਹੋਇਆ ਹੋਇਆ, ਕਿਸੇ ਦਾ ਇਲਾਜ ਚੱਲ ਰਿਹਾ। ਮੈਡੀਕਲੀ ਸਾਰੀ ਜ਼ਿੰਮੇਵਾਰੀ ਗੁਰੂ ਮਹਾਰਾਜ ਨੇ ਇੱਥੋਂ ਚੁਕਾਈ ਹੋਈ ਹੈ। ਬੈਠ ਜਾਓ ਭਾਜੀ, ਬੈਠ ਜਾਓ, ਆ ਜਾਓ। ਇਹਨਾਂ ਵਾਸਤੇ ਅਰਦਾਸ ਕਰਿਓ ਕਿ ਮਾਲਕ ਇਹਨਾਂ ਨੂੰ ਹੋਰ ਦੇਵੇ, ਹੋਰ ਵੰਡਣ। ਆ ਜਾਓ। ਤੁਹਾਡਾ ਕੌਣ ਆ ਮਰੀਜ਼?
ਮੈਂ ਹੀ ਆਈ ਮਰੀਜ਼ ਤੁਹਾਡੇ ਕੋਲ ਮਿਲਣ ਆਇਆ ਸੀਗਾ।
ਇਲਾਜ ਚੱਲ ਰਿਹਾ?
ਹਾਂ, ਇਹਨਾਂ ਇਲਾਜ ਤਾਂ ਹੋ ਗਿਆ ਸੀ, ਕਰਾਇਆ ਸੀਗਾ ਪਹਿਲਾਂ।
ਅੱਛਾ ਅੱਛਾ ਜੀ, ਠੀਕ ਹੋਇਆ ਇਲਾਜ?
ਮੈਨੂੰ ਦੁਬਾਰੇ, ਹਾਂ ਜੀ, ਡਾਕਟਰ ਨੇ ਭੇਜਿਆ ਵੀ ਦੁਬਾਰੇ ਆਪਰੇਸ਼ਨ ਕਰਨਾ ਪੈਣਾ।
ਚਲੋ ਆ ਜਾਓ, ਕੋਈ ਨਹੀਂ, ਕੋਈ ਨੀ, ਬੈਠੋ, ਕਰਾਨੇ। ਆ ਜਾਓ, ਆ ਜਾਓ ਜੀ। ਲਓ ਜੀ, ਲਓ। ਤੁਹਾਡਾ ਕੌਣ ਆ ਮਰੀਜ਼?
ਮੈਂ ਆਪ ਹੀ ਹਾਂ ਵੀਰੇ।
ਕੀ ਹੋਇਆ ਤੁਹਾਨੂੰ?
ਮੇਰੇ ਜੀ ਪਥਰੀ ਹੈ।
ਪਹਿਲੀ ਵਾਰੀ ਆਏ ਹੋ ਅੱਜ?
ਹਾਂਜੀ।
ਕੋਈ ਨਹੀਂ, ਇਹਨਾਂ ਦਾ ਚੈੱਕਅਪ ਕਰਾ ਦਿਓ। ਹੋਰ ਸਰਦਾਰ ਜੀ ਕਿਵੇਂ ਹੋ?
ਹਾਂਜੀ, ਵਧੀਆ।
ਪਛਾਣ ਲਿਆ ਬਾਈ ਨੂੰ?
ਹਾਂਜੀ, ਸਿੰਗਰ ਇਹ।
ਅੱਛਾ, ਹਾਂ ਹਾਂ, ਕਰਾ ਲਿਆ, ਫੋਨ ਲਿਆ, ਆਪਣੇ ਫੋਨ ਤੋਂ ਖਿੱਚ ਲਓ ਇੱਥੋਂ।
ਫੋਟੋ ਖਿਚਾ ਲਾਂ? ਫੋਨ ਦਿਆ।
ਆ ਜਾਓ, ਆ ਖਿੱਚ ਦੋ ਵੀਰੇ ਫੋਟੋ। ਠੀਕ ਹੈ, ਸ਼ਾਬਾਸ਼, ਆ ਜਾਓ, ਆ ਜਾਓ ਬਾਈ, ਬੈਠੋ।